ਰਾਹੋਂ ਪੁਰਾਣਾ ਜ਼ਿਲ੍ਹਾ ਜਲੰਧਰ ਤੇ ਬਹੁਤ ਸਾਰੀਆਂ ਇੱਥੇ ਪੁਰਾਣੀਆਂ ਇਮਾਰਤਾਂ ਨੇ। ਆਹ ਵੇਖੋ, ਬਹੁਤ ਹੀ ਪੁਰਾਤਨ ਸ਼ਹਿਰ ਰਾਹੋਂ, ਮੁਸਲਮਾਨਾਂ ਦਾ ਇੱਕ ਘੁੱਗ ਵਸਦਾ ਸ਼ਹਿਰ ਹੋਇਆ ਕਰਦਾ ਸੀ ਵੰਡ 47 ਤੋਂ ਪਹਿਲਾਂ। ਤੇ ਬਾਕੀ ਦੂਜੇ ਸਨ ਖੱਤਰੀ। ਇਹ ਦੇਖੋ। ਕੋਕਿਆਂ ਵਾਲਾ ਦਰਵਾਜ਼ਾ ਉਹੀ ਲੋਹੇ ਦਾ। ਇਹ ਸੀ ਧਰਮਸ਼ਾਲਾ। ਇਹ ਸੜਕ ਜਾਂਦੀ ਹੈ ਦਰਬਾਰ ਗੁੱਗਾ ਜ਼ਾਹਰ ਪੀਰ ਜੀ। ਤੇ ਆਹ ਦੇਖੋ ਰਾਹੋਂ ਦੇ ਪੁਰਾਣੇ ਘਰ ਤੇ ਇਹ ਦਰਵਾਜ਼ੇ ਹੁੰਦੇ ਸਨ। ਇਹ ਲੌਕ ਲੱਗਿਆ, ਪਤਾ ਨਹੀਂ 47 ਦਾ ਲੱਗਿਆ। ਸਭ ਪੁਰਾਣੇ ਘਰ। ਆਹ ਦੇਖੋ।
ਤੇ ਰਾਹੋਂ ਸ਼ਹਿਰ ਦੇ ਉੱਤਰ ਵੱਲ ਇੱਕ ਬਹੁਤ ਹੀ ਸ਼ਾਨਦਾਰ ਹਵੇਲੀ ਅੱਜ ਵੀ ਬੜੀ ਸ਼ਾਨੋ ਸ਼ੌਕਤ ਨਾਲ ਖੜ੍ਹੀ ਹੈ। ਕਦੀ ਇਸ ਦੀ ਸ਼ਾਨ ਵੇਖਣ ਵਾਲੀ ਹੋਇਆ ਕਰਦੀ ਸੀ। ਤੇ ਸਾਨੂੰ ਦੱਸਿਆ ਗਿਆ ਹੈ ਕਿ ਇਹ ਹਵੇਲੀ ਸੀ BR Chopra ਦੀ, BR Chopra ਪਰਿਵਾਰ ਦੀ, ਯਾਨੀ ਕਿ ਚੋਪੜਾ ਫੈਮਿਲੀ ਦੀ। BR Chopra, Yash Chopra, ਜਿਹੜੇ ਕਿ ਫਿਲਮਾਂ ਦੇ ਨਿਰਮਾਤਾ ਤੇ ਨਿਰਦੇਸ਼ਕ ਰਹੇ ਹਨ। ਤੇ BR Chopra ਪ੍ਰਸਿੱਧ ਸੀਰੀਅਲ ਮਹਾਭਾਰਤ ਦੇ ਨਿਰਮਾਤਾ ਤੇ ਨਿਰਦੇਸ਼ਕ ਸਨ। ਉਹਨਾਂ ਦਾ ਜਨਮ ਇਸੇ ਰਾਹੋਂ ਸ਼ਹਿਰ ਵਿੱਚ ਹੋਇਆ ਸੀ 1914 ਵਿੱਚ। ਇਹ ਦੇਖੋ ਜੀ ਹਵੇਲੀ ਤੇ ਉਹੀ ਪੁਰਾਣਾ ਦਰਵਾਜ਼ਾ ਲੱਕੜ ਦਾ ਕੋਕਿਆਂ ਵਾਲਾ। ਆਹਾ। ਤੇ ਇਹ ਲੱਕੜ ਦਾ ਦਰਵਾਜ਼ਾ, ਯਾਨੀ ਕਿ ਹਵੇਲੀ ਦਾ ਦਰਵਾਜ਼ਾ ਅੰਦਰੋਂ ਬੰਦ ਹੈ। ਇਹ ਬਹੁਤ ਹੀ ਸ਼ਾਨਦਾਰ ਹਵੇਲੀ ਰਹੀ ਹੋਏਗੀ। ਛੋਟੀਆਂ ਇੱਟਾਂ ਦੀ ਬਣੀ ਹੋਈ ਹਵੇਲੀ ਹੈ, ਬਹੁਤ ਪੁਰਾਤਨ ਹਵੇਲੀ। ਤੇ BR Chopra, ਜਿਨ੍ਹਾਂ ਨੇ ਸਾਨੂੰ ਹੋਰ ਵੀ ਬੜੀਆਂ ਹਿੱਟ ਫਿਲਮਾਂ ਦਿੱਤੀਆਂ, ਜਿਨ੍ਹਾਂ ਵਿੱਚ ਹਮਰਾਜ਼, ਵਕਤ, ਧੁੰਦ, ਧੂਲ ਕਾ ਫੂਲ, ਏਕ ਹੀ ਰਾਸਤਾ, ਨਯਾ ਦੌਰ ਤੇ ਮਹਾਭਾਰਤ ਸੀਰੀਅਲ ਤਾਂ ਸਭ ਨੂੰ ਪਤਾ ਹੈ, ਜਿੱਥੋਂ ਕਿ ਉਹ ਬਹੁਤ ਪ੍ਰਸਿੱਧ ਹੋਏ। ਤੇ ਉਹਨਾਂ ਨੂੰ ਭਾਰਤ ਸਰਕਾਰ ਵੱਲੋਂ ਦਾਦਾ ਸਾਹਿਬ ਫਾਲਕੇ ਅਵਾਰਡ ਨਾਲ ਸਨਮਾਨਿਆ ਗਿਆ। ਇਸ ਤੋਂ ਇਲਾਵਾ ਉਹਨਾਂ ਨੂੰ ਪਦਮ ਭੂਸ਼ਣ ਸਨਮਾਨ ਵੀ ਦਿੱਤਾ ਗਿਆ।
ਤੇ ਉਹਨਾਂ ਦਾ ਜਨਮ ਇੱਥੇ ਹੋਇਆ ਤੇ ਉਹਨਾਂ ਦੀ ਫੌਤਗੀ, ਯਾਨੀ ਕਿ ਉਹ 2008 ਵਿੱਚ ਬੰਬੇ ਵਿਖੇ ਸਵਰਗ ਸਿਧਾਰ ਗਏ ਸਨ। ਤੇ ਇਹ ਹੈ ਹਵੇਲੀ ਚੋਪੜਾ ਭਰਾਵਾਂ ਦੀ। ਹੋਰ ਵੀ ਇੱਥੇ ਚੋਪੜਾ ਪਰਿਵਾਰ ਸਨ, ਜਿਵੇਂ ਪ੍ਰੇਮ ਚੋਪੜਾ ਤੇ ਹੋਰ ਬੜੇ ਖੱਤਰੀਆਂ ਦੇ ਇੱਥੇ ਘਰ ਸਨ ਪੁਰਾਣੇ।
ਤੇ ਇਹ ਦੇਖੋ ਇੱਕ ਪੁਰਾਣਾ ਘਰ। ਇਹ ਖੱਤਰੀਆਂ ਔਰ ਮੁਸਲਮਾਨਾਂ ਦਾ ਮਿਲਿਆ ਜੁਲਿਆ ਸ਼ਹਿਰ ਸੀ ਰਾਹੋਂ। ਉਹ ਵੀ ਪੁਰਾਣੀ ਬਿਲਡਿੰਗ, ਬੜੀਆਂ ਪੁਰਾਣੀਆਂ ਇਮਾਰਤਾਂ, ਬੜੀਆਂ ਪੁਰਾਤਨ। ਤੇ ਇਹ ਵੀ ਪੁਰਾਣੀ ਦੀਵਾਰ ਛੋਟੀਆਂ ਇੱਟਾਂ ਦੀ, ਇਹ ਦੇਖੋ। ਇਹ ਕੁਛ ਤਖਤੀ ਲੱਗੀ ਨਜ਼ਰ ਆ ਰਹੀ ਹੈ, ਉਰਦੂ ਔਰ ਹਿੰਦੀ। ਸਭ ਪੁਰਾਣੇ ਘਰ। ਤੇ ਇੱਕ ਸਾਹਮਣੇ ਵੀ ਪੁਰਾਣੀ ਇਮਾਰਤ ਹੈ। ਇਹ ਚੁਬਾਰਾ ਪੁਰਾਣਾ, ਇਸ ਤਰ੍ਹਾਂ ਦੇ ਚੁਬਾਰੇ ਅਮੀਰ ਲੋਕਾਂ ਦੇ ਹੁੰਦੇ ਸਨ। ਇਹ ਵੀ ਕੋਈ ਘਰ ਸੀ। ਇੱਧਰ ਪੁਰਾਣੇ ਢਾਹ ਤੇ ਗਏ ਨੇ, ਨਵੇਂ ਬਣ ਰਹੇ ਨੇ। ਇਹ ਪੁਰਾਣਾ ਸੀ।